哇，好浪漫的。<laughs> ਮੈਂ ਤਾਂ ਉਦੋਂ ਤੱਕ ਰੱਖਿਆ ਜਦੋਂ ਦਾ ਲਾਣ ਹੋ ਗਿਆ ਸੀ 550 ਨਾ ਰਹਿਣ ਦੋ ਇਹ ਤੇ ਆਦੇ ਨਾ ਬਸ ਇੱਕ ਤੁਹਾਡਾ ਪਿਆਰ ਹੀ ਆਇਆ ਬਾਕੀ ਬਹੁਤ ਪਿੰਡ ਵਾਲਿਆਂ ਨੇ ਪਿਆਰ ਕੀਤਾ ਹਾਂ ਠੀਕ ਹੈ ਨਾ ਫਿਰ ਹੋਰ ਅਲਹਮਦੁਲਿਲ ਸਭ ਖੈਰ ਮੈਂ ਅੱਜ ਰਾਤੀ 4 ਵਜੇ ਜਾ ਕੇ ਮਸੀਤ ਤੇ ਦੁਆ ਕਰਨਾ ਇਹ ਦੇਖੋ ਜੀ ਇਹ ਮੇਰੇ ਪਿੰਡ ਦੇ ਲੋਕ ਨੇ ਠੀਕ ਹੈ ਜਿਹੜੇ ਮੈਂ ਮਿਲ ਤੇ ਮੁਸੀਬਤ ਸੀ ਨਸਿਆ ਸੀ ਜਾਂ ਪਰੇਸ਼ਾਨ ਸੀਗਾ ਮੇਰੇ ਪੂਰੇ ਪਿੰਡ ਦੇ ਮੇਰੇ ਵਾਸਤੇ ਦੁਆਵਾ ਕੀਤੀਆਂ ਮੈਂ ਕਿ ਮੈਨੂੰ ਲੱਗੇ ਚੱਲਦਾ ਬੱਚੇ ਬੱਚੇ ਨੇ ਹਾਂਜੀ ਬੀਬੀਆਂ ਨੇ ਮੇਰੀਆਂ ਭੈਣਾਂ ਨੇ ਮਾਈਆਂ ਨੇ ਸਭ ਮੇਰੇ ਪਿੰਡ ਵਾਲੇ ਨੇ ਮੇਰੇ ਵਾਸਤੇ ਦੁਆਵਾ ਕੀਤੀਆਂ ਜਿਹੜੇ ਲੋਕ ਮੈਨੂੰ ਜਾਣਦੇ ਵੀ ਨਹੀਂ ਸੀ ਹੈਗੇ ਹਾਂਜੀ ਉਹਨਾਂ ਨੇ ਵੀ ਮੇਰੇ ਵਾਸਤੇ ਦੁਆਵਾ ਕੀਤੀਆਂ ਜੀ ਆਹ ਬਾਤ ਉਹਨਾਂ ਨੇ ਵੀ ਦੁਆਵਾ ਕੀਤੀਆਂ ਸਲਾਮ ਚੈਨੀ ਸਕਤੀ ਸੀ ਕੌਣ ਬਾਦਰ ਤੋਂ ਵਾਪਸ ਮੁੜ ਕੇ ਆਉਂਦਾ ਜਿਨ੍ਹਾਂ ਨੇ ਮੇਰੇ ਵਾਸਤੇ ਇੱਥੇ ਬਾਗਾ ਬਾਦਰ ਤੇ ਫਿੰਗਰਪ੍ਰਿੰਟ ਵੀ ਹੋ ਗਏ ਸੀ ਉੱਥੇ ਤੇ ਫਿੰਗਰਪ੍ਰਿੰਟ ਹੋ ਗਿਆ ਤੇ ਫੇਰ ਹੀ ਮੈਂ ਇੱਥੇ ਆ ਗਿਆ ਕਲਮੇ ਚ ਸਕਦੀ ਨਹੀਂ ਜਾਣਦੇ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ ਦੁਆਵਾਂ ਮੇਰੇ ਆਵਾਮ ਨੇ ਮੇਰ ਨਾਲ ਬਹੁਤ ਪਿਆਰ ਕੀਤਾ ਮੇਰੇ ਆਵਾਮ ਦੇ ਮਤਲਬ ਇੰਨੀਆਂ ਕੁ ਦੁਆਵਾਂ ਕੀਤੀਆਂ ਕਿ ਇੰਨੀਆਂ ਕੁ ਮਤਲਬ ਕਿ ਮੈਨੂੰ ਉਹਨਾਂ ਦੁਆਵਾਂ ਦੇ ਸਦਕੇ ਹੀ ਆਏ ਉਹ ਅਸਲ ਚਿਹਰੇ ਆ ਜਿਹੜੇ ਤੁਹਾਡੇ ਖੈਰ ਖਵਾਜ ਇਹਨਾਂ ਨੂੰ ਉਹ ਮਿਲ ਕੇ ਗਏ ਉਹ ਜਾਨੀ ਤੁਹਾਡੇ ਹਰ ਬੰਦੇ ਦਾ ਸੱਜਣ ਵੀ ਤੇ ਦੁਸ਼ਮਣ ਵੀ ਹਾਂਜੀ ਉਹ ਬੰਦੇ ਜਾਨੀ ਤੁਹਾਨੂੰ ਖਾਣਦੇ ਪੀਂਦੇ ਆ ਤੁਰਦੇ ਫਿਰਦੇ ਆ ਨਾ ਦੇਖਣ ਵਾਲੇ ਬੰਦੇ ਆ ਜੀ ਜੀ ਹਾਂ ਜੀ ਇਹਨਾਂ ਨੇ ਤੁਹਾਡੇ ਖਿਲਾਫ ਬਿਆਨਬਾਜ਼ੀ ਤੁਹਾਡੇ ਇਲਾਕੇ ਦੇ ਬੰਦਿਆਂ ਨੇ ਜਿਹੜੇ ਮੱਲੇ ਦੇ ਬੰਦੇ ਹਾਂਜੀ ਹਾਂਜੀ ਇੱਕ ਤੋਂ ਹੀ ਗੰਦੇ ਸੀ ਜੀ ਦੋ ਬ ਪੂਰੇ ਪਿੰਡ ਨੇ ਮੇਰਾ ਸਾਥ ਦਿੱਤਾ ਸਾਰਾ ਦਿਨ ਘਰ ਚ ਇਨੇ ਦੁਨੀਆਂ ਆਉਂਦੀਆਂ ਦੂਰੀ ਸ਼ਰਮ ਦੇਖ ਕੇ ਮੈਨੂੰ ਹੀ ਮਰ ਗਏ ਉਹ ਬੰਦੇ ਆਪਣੀ ਸ਼ਰਮ ਦੇ ਉਹ ਬੰਦੇ ਮੱਥੇ ਨਹੀਂ ਲੱਗੇ ਕੋਈ ਬਜ਼ੁਰਗਾਂ ਨੇ ਹੁਣ ਤੁਹਾਨੂੰ ਪਿਆਰ ਦਿੱਤਾ ਧੀ ਭੈਣ ਮੰਨ ਕੇ ਤੁਹਾਨੂੰ ਸਤਿਕਾਰ ਕੀਤਾ ਜਿੰਨੇ ਜੋਗਾ ਸੀ ਉਹਨੇ ਜੋਗਾ ਤੁਹਾਡਾ ਓਕੜਾ ਇੱਕ ਪਿਆਰ ਦਿੰਦੇ ਨਜ਼ਰਾਨਾ ਦਿੰਦੇ ਉਹ ਵੀ ਤੁਹਾਨੂੰ ਦਿੱਤਾ ਜੀ ਆਹ ਪੈਸੇ ਦੇ ਭੁੱਖੇ ਨਹੀਂ ਕੋਈ ਖਾਲੀ ਸਿਰ ਤੇ ਹੱਥ ਰੱਖ ਕੇ ਧੀ ਬਣਾ ਲੈਣਾ ਉਹ ਹੀ ਬਹੁਤ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਆਪਣੀ ਦੌਰ ਚ ਸੀ ਮੈਂ ਇਹੋ ਜਿਹੇ ਜਿਹੜੇ ਬੰਦੇ ਸੀ ਜਿਹੜੇ ਮੇਰੇ ਖਿਲਾਫ ਭੌਂਕਦੇ ਸੀ ਮੈਂ ਉਹਨਾਂ ਨੂੰ ਜਵਾਬ ਦੇਣਾ ਫੇ ਮੇਰਾ ਕੰਮ ਪਿੱਛੇ ਰਹਿ ਜਾਂਦਾ ਸੀ ਅੱਲਾ ਵਾਹ ਮੈਂ ਉਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੁੰਦਾ ਲੇਕਿਨ ਮੈਂ ਉਹਨਾਂ ਨੂੰ ਹੁਣ ਇਹ ਗੱਲ ਕਹਿਣਾ ਕਿ ਮੈਂ ਸਾਰੇ ਇਕੱਲੇ ਜਿਹਨੇ ਜਿਹਨੇ ਮੇਰੇ ਮਤਲਬ ਖਿਲਾਫ ਵੀਡੀਓ ਪਾਈ ਹੈ ਜਿਹ ਮਤਲਬ ਮੇਰੇ ਖਿਲਾਫ ਸੀ ਜਿਹੜੇ ਬੰਦੇ ਠੀਕ ਹੈ ਕੋਈ ਨਹੀਂ ਅੱਲਾ ਉਹਨਾਂ ਦਾ ਵੀ ਭਲਾ ਕਰੇ ਉਹਨਾਂ ਦਾ ਵੀ ਉਹਨਾਂ ਨੂੰ ਹਿਦਾਇਤ ਮੇਰਾ ਠੀਕ ਹੈ ਮੈਂ ਫੇਰ ਵੀ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਉਹਨਾਂ ਨੇ ਸਲੂੜੀ ਕਰਦਾਂ ਹਾਂ ਬਸ ਅੱਲਾ ਪਾਕ ਉਹਨਾਂ ਨੂੰ ਹਿਦਾਇਤ ਦੇ ਅੱਲਾ ਵਾਹ ਰੱਬਾ ਮੈਂ ਤਾਂ ਉਦੋਂ ਤੱਕ ਰੱਖਿਆ ਜਦੋਂ ਦਾ ਲਾਣ ਹੋ ਗਿਆ ਸੀ 550 ਨਾ ਰਹਿਣ ਦੋ ਇਹ ਤੇ ਆਦੇ ਨਾ ਬਾਸ ਇੱਕ ਤੁਹਾਡਾ ਪਿਆਰ ਹੀ ਆਇਆ ਬਾਕੀ ਬਹੁਤ ਪਿੰਡ ਵਾਲਿਆਂ ਨੇ ਪਿਆਰ ਕੀਤਾ ਹਾਂ ਠੀਕ ਹੈ ਨਾ ਫਿਰ ਹੋ ਅਲਹਮਦੁਲਿਲ ਸਭ ਖੈਰ ਮੈਂ ਤੇ ਰਤੀ 4 ਵਜੇ ਜਾ ਕੇ ਮਸੀਤ ਤੇ ਦੁਆ ਕਰਨਾ ਇਹ ਦੇਖੋ ਜੀ ਇਹ ਮੇਰੇ ਪਿੰਡ ਦੇ ਲੋਕ ਨੇ ਠੀਕ ਹੈ ਜਿਹੜੇ ਮੈਂ ਮਿਲ ਤੇ ਮੁਸੀਬਤ ਸੀ ਨਸਿਆ ਸੀ ਜਾਂ ਪਰੇਸ਼ਾਨ ਸੀਗਾ ਮੇਰੇ ਪੂਰੇ ਪਿੰਡ ਦੇ ਮੇਰੇ ਵਾਸਤੇ ਦੁਆਵਾ ਕੀਤੀਆਂ ਮੈਂ ਕਿ ਮੈਨੂੰ ਲੱਗੇ ਚੱਲਦਾ ਬੱਚੇ ਬੱਚੇ ਨੇ ਹਾਂਜੀ ਬੀਬੀਆਂ ਨੇ ਮੇਰੀਆਂ ਭੈਣਾਂ ਨੇ ਮਾਈਆਂ ਨੇ ਸਭ ਮੇਰੇ ਪਿੰਡ ਵਾਲੇ ਨੇ ਮੇਰੇ ਵਾਸਤੇ ਦੁਆਵਾ ਕੀਤੀਆਂ ਜਿਹੜੇ ਲੋਕ ਮੈਨੂੰ ਜਾਣਦੇ ਵੀ ਨਹੀਂ ਸੀ ਹੈਗੇ ਹਾਂਜੀ ਉਹਨਾਂ ਨੇ ਵੀ ਮੇਰੇ ਵਾਸਤੇ ਦੁਆਵਾ ਕੀਤੀਆਂ ਜੀ ਆਹ ਬਾਤ ਉਹਨਾਂ ਨੇ ਵੀ ਦੁਆਵਾ ਕੀਤੀਆਂ ਸਲਾਮ ਚੈਨੀ ਸਕਤੀ ਸੀ ਕੌਣ ਬਾਦਰ ਤੋਂ ਵਾਪਸ ਮੁੜ ਕੇ ਆਉਂਦਾ ਜਿਨ੍ਹਾਂ ਨੇ ਮੇਰੇ ਵਾਸਤੇ ਇੱਥੇ ਬਾਗਾ ਬਾਦਰ ਤੇ ਫਿੰਗਰਪ੍ਰਿੰਟ ਵੀ ਹੋ ਗਏ ਸੀ ਉੱਥੇ ਤੇ ਫਿੰਗਰਪ੍ਰਿੰਟ ਹੋ ਗਿਆ ਤੇ ਫੇਰ ਹੀ ਮੈਂ ਇੱਥੇ ਆ ਗਿਆ ਕਲਮੇ ਚ ਸਕਦੀ ਨਹੀਂ ਜਾਣਦੇ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਸਾਰਿਆਂ ਦੇ ਦਵਾਵਾਂ ਮੇਰੇ ਆਵਾਮ ਨੇ ਮੇਰਨਾ ਬਹੁਤ ਪਿਆਰ ਕੀਤਾ ਮੇਰੇ ਆਵਾਮ ਦੇ ਮਤਲਬ ਇੰਨੀਆਂ ਕੋ ਦਵਾਵਾਂ ਕੀਤੀਆਂ ਕਿ ਇੰਨੀਆਂ ਕੋ ਮਤਲਬ ਕਿ ਮੈਨੂੰ ਉਹਨਾਂ ਦਵਾਵਾਂ ਦੇ ਸਦਕੇ ਨਹੀਂ ਆਏ ਉਹ ਅਸਲ ਚਿਹਰੇ ਆ ਜਿਹੜੇ ਤੁਹਾਡੇ ਖੈਰਖਵਾ ਜਿਨ੍ਹਾਂ ਨੂੰ ਉਹ ਮਿਲ ਕੇ ਗਏ ਉਹ ਜਾਨੀ ਤੁਹਾਡੇ ਹਰ ਬੰਦੇ ਦਾ ਸੱਜਣ ਵੀ ਤੇ ਦੁਸ਼ਮਣ ਵੀ ਹਾਂਜੀ ਉਹ ਬੰਦੇ ਜਾਨੀ ਤੁਹਾਨੂੰ ਖਾਣੇ ਪੀਂਦੇ ਆ ਤੁਰਦੇ ਫਿਰਦੇ ਨਾਂ ਦੇਖਣ ਵਾਲੇ ਬੰਦੇ ਆ ਜਿਨ੍ਹਾਂ ਨੇ ਤੁਹਾਡੇ ਖਿਲਾਫ ਬਿਆਨਬਾਜ਼ੀ ਤੁਹਾਡੇ ਇਲਾਕੇ ਦੇ ਬੰਦਿਆਂ ਨੇ ਜਿਹੜੇ ਬੰਦੇ ਦੇ ਬੰਦੇ ਸੀ ਇੱਕ ਦੋ ਹੀ ਗੰਦੇ ਸੀ ਜੀ ਦੋ ਬੰਦੇ ਗੰਦੇ ਸੀ ਜਿਹੜੇ ਜਿਨ੍ਹਾਂ ਨੇ ਸਾਡੇ ਪੂਰੇ ਪਿੰਡ ਨੇ ਮੇਰਾ ਸਾਥ ਦਿੱਤਾ ਜੀ ਸਾਰਾ ਦਿਨ ਘਰ ਚ ਇੰਨੇ ਦੁਨੀਆ ਦੇ ਬੰਦੇ ਆਪਣੀ ਸ਼ਰਮ ਦੇ ਵਿੱਚ ਹੀ ਮਰ ਗਏ ਨੇ ਹੁਣ ਮੱਥੇ ਨਹੀਂ ਲੱਗੇ ਉਹ ਬੰਦੇ ਆਪਣੀ ਸ਼ਰਮ ਦੇ ਵਿੱਚ ਹੀ ਮਰ ਗਏ ਨੇ ਬਜ਼ੁਰਗਾਂ ਨੇ ਹੁਣ ਤੁਹਾਨੂੰ ਪਿਆਰ ਦਿੱਤਾ ਧੀ ਭੈਣ ਮੰਨ ਕੇ ਤੁਹਾਨੂੰ ਸਤਿਕਾਰ ਕੀਤਾ ਜਿੰਨੇ ਜੋਗਾ ਸੀ ਉਹਨੇ ਜੋਗਾ ਤੁਹਾਡਾ ਔਕੜਾ ਇੱਕ ਪਿਆਰ ਦਿੰਦੇ ਨਜ਼ਰਾਨਾ ਦਿੰਦੇ ਉਹ ਵੀ ਤੁਹਾਨੂੰ ਦਿੱਤਾ ਜੀ ਆਪਣਾ ਪੈਸਾ ਦੇ ਭੁੱਖੇ ਨਹੀਂ ਕੋਈ ਖਾਲੀ ਸਿਰ ਤੇ ਹੱਥ ਰੱਖ ਕੇ ਧੀ ਬਣਾ ਲਵੇ ਨਾ ਉਹ ਹੀ ਬਹੁਤ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਆਪਣੀ ਦੌਰ ਚ ਸੀ ਮੈਂ ਇਹੋ ਜਿਹੇ ਜਿਹੜੇ ਬੰਦੇ ਸੀ ਜਿਹੜੇ ਮੇਰੇ ਖਿਲਾਫ ਭੌਂਕਦੇ ਸੀ ਮੈਂ ਉਹਨਾਂ ਨੂੰ ਜਵਾਬ ਦੇਣਾ ਨਹੀਂ ਚਾਹੁੰਦਾ ਜੇ ਮੈਂ ਉਹਨਾਂ ਨੂੰ ਜਵਾਬ ਦਿੰਦਾ ਫਿਰ ਮੇਰਾ ਕੰਮ ਪਿੱਛੇ ਰਹਿ ਜਾਂਦਾ ਸੀ ਬਿਲਕੁਲ ਬਿਲਕੁਲ ਮੈਂ ਉਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੁੰਦਾ ਲੇਕਿਨ ਮੈਂ ਉਹਨਾਂ ਨੂੰ ਹੁਣ ਇਹ ਗੱਲ ਕਹਿਣਾ ਕਿ ਮੈਂ ਸਾਰੇ ਇਕੱਲੇ ਜਿਹਨੇ ਜਿਹਨੇ ਮੇਰੇ ਮਤਲਬ ਖਿਲਾਫ ਵੀਡੀਓ ਪਾਈ ਹੈ ਜਿਹ ਮਤਲਬ ਮੇਰੇ ਖਿਲਾਫ ਸੀ ਜਿਹੜੇ ਬੰਦੇ ਠੀਕ ਹੈ ਕੋਈ ਨਹੀਂ ਅੱਲਾ ਉਹਨਾਂ ਦਾ ਵੀ ਭਲਾ ਕਰੇ ਉਹਨਾਂ ਦਾ ਵੀ ਉਹਨਾਂ ਨੂੰ ਹਮਾਇਤ ਠੀਕ ਮੈਂ ਫੇਰ ਵੀ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਉਹਨਾਂ ਨੇ ਸਲੂੜੀ